ਕੱਲ ਜੋ ਪਿੰਡ ਕੈਰੋਂ ਦੇ ਨੇੜੇ ਜਿਹੜਾ ਫਾਟਕ ਹੈ ਉਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ ਜਿਨ੍ਹਾਂ ਚੋਂ ਦੋ ਸਕੋਰਪਿਓ ਸੀਗੀਆਂ ਉਹਨਾਂ ਦਾ ਪਿੱਛਾ ਕਰਨ ਵਾਲੀਆਂ ਦੋ ਗੱਡੀਆਂ ਸੀਗੀਆਂ ਜਿਹੜੀ ਕਿ ਇੱਕ ਸਵਿਫਟ ਡਿਜ਼ਾਇਰ ਸੀਗੀ ਅਤੇ ਇੱਕ ਮੋਟਰਸਾਈਕਲ ਸੀ ਤਕਰੀਬਨ 6 ਵਜੇ ਸਕੋਰਪਿਓ ਦੇ ਵਿੱਚ ਜਿਹੜੀ ਕਿ ਚਿੱਟੇ ਸਕੋਰਪਿਓ ਵਿੱਚ ਬੈਠੇ ਹੋਏ ਤਿੰਨ ਵਿਅਕਤੀ ਸੀ ਉਹਨਾਂ ਤੇ ਫਾਇਰਿੰਗ ਕੀਤੀ ਗਈ ਸਵਿਫਟ ਗੱਡੀ ਚੋਂ ਤਿੰਨ ਬੰਦੇ ਜਿਨ੍ਹਾਂ ਦੀ ਸਨਾਖਤ ਕੀਤੀ ਗਈ ਹੈ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਹੁਣ ਜਾਣਕਾਰੀ ਦੇਣੀ ਹੈ ਤੋ ਉਹਨਾਂ ਦੇ ਨਾਲ 4-5 ਅਣਪਛਾਤੇ ਬੰਦੇ ਸੀਗੇ। ਉਹਨਾਂ ਨੇ ਵਾਈਟ ਸਕੋਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇਕ ਸਮਰਬੀਰ, ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਅਸੋਸੀਏਟ ਜੈ ਜੁਝਾਰ। ਇਹਨਾਂ 'ਤੇ ਫਾਇਰਿੰਗ ਕੀਤੀ ਗਈ ਜਿਹਦੇ ਵਿੱਚ ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਇਹਨਾਂ ਨੂੰ ਇਮੀਡੀਏਟਲੀ ਜ਼ਖਮੀ ਹੋ ਗਏ ਸੀ ਕਿ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ ਅਨਫੋਰਚਨਟਲੀ ਇਸ ਇਨਸੀਡੈਂਟ ਤੋਂ ਬਾਅਦ ਇਸ ਫਾਇਰਿੰਗ ਤੋਂ ਬਾਅਦ ਇਹ ਦੋਨਾਂ ਦੀ ਮੌਤ ਹੋ ਗਈ ਹੈ ਤੇ ਇਸ ਵਾਰਦਾਤ ਦੇ ਵਿੱਚ 103 ਜੋ ਕਿ ਮਰਡਰ ਦਾ ਪਰਚਾ ਹੈ ਉਹ ਦਰਜ ਕੀਤਾ ਗਿਆ ਹੈ ਐਫ ਆਈ ਆਰ ਨੰਬਰ 149 ਥਾਣਾ ਸਿਟੀ ਪੱਟੀ ਪੁਲਿਸ ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ ਸਬਡਿਵੀਜ਼ਨ ਲੈਵਲ ਦੀ ਪੁਲਿਸ ਸਾਡੀ ਸੀਆਈ ਦੀ ਟੀਮ ਐਸਪੀਡੀ ਸਾਰੇ ਮੌਕੇ ਤੇ ਪਹੁੰਚੇ ਇਮੀਡੀਏਟਲੀ ਟੀਮਸ ਬਣਾਈਆਂ ਗਈਆਂ ਕੁਛ ਹੀ ਦੇਰ ਦੇ ਵਿੱਚ ਜਿਹੜੀ ਇਹ ਵਾਰਦਾਤ ਹੈ ਦੇ ਵਿੱਚ ਜਿਹਨਾਂ ਬੰਦਿਆਂ ਨੇ ਇਹ ਵਾਰਦਾਤ ਕੀਤੀ ਸੀਗੀ ਉਹਨਾਂ ਨੂੰ ਟੈਸਟ ਕੀਤਾ ਗਿਆ ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ ਜਿਦੇ ਵਿੱਚ ਇਹਨਾਂ ਦਾ ਨਾਮ ਹੈਗਾ ਜਗਤਾਰ ਸਿੰਘ ਉਰਫ ਜੱਗਾ ਪੱਤੂ ਗੁਰਪ੍ਰੀਤ ਸਿੰਘ ਉਰਫ ਗੋਪੀ ਹਰਪਾਲ ਸਿੰਘ ਅਤੇ 4 5 8 6 ਦੇ ਇਸ ਤੋਂ ਬਾਅਦ ਅ ਪੁਲਿਸ ਵੱਲੋਂ ਜਿਹੜੀਆਂ ਰੀਡਿੰਗ ਟੀਮਸ ਬਣਾਈਆਂ ਗਈਆਂ ਸੀਗੀਆਂ ਉਹਦੇ ਵਿੱਚ ਚਾਰ ਬੰਦੇ ਜਿਹੜੇ ਕਿ ਇਹਨਾਂ ਦੇ ক্লোਜ਼ ਅਸੋਸੀਏਟ ਸੀ ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਜਿਨ੍ਹਾਂ ਦੇ ਨਾਮ ਹਨ ਜਗਰਾਜ ਸਿੰਘ ਇਹ ਖੇਮ ਕਰਨ ਦੇ ਰਹਿਣ ਵਾਲੇ ਨੇ ਦਲੇਰ ਸਿੰਘ ਇਹ ਵੀ ਖੇਮ ਕਰਨ ਦਾ ਰਹਿਣ ਵਾਲਾ ਸੋਨਾ ਸਿੰਘ ਅ ਇਹ ਪਨਾਹ ਦੇਣ ਵਾਲਿਆਂ ਚੋਂ ਹੈ ਅਤੇ ਸਲਵਿੰਦਰ ਸਿੰਘ ਇਹ ਵੀ ਪਨਾ ਦੇ ਨਾਲ ਜੋ ਹੈ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਜਿਹੜੇ ਬੰਦੇ ਇਹਦੇ ਚ ਟ੍ਰੇਸ ਕੀਤੇ ਗਏ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ ਹਰ ਤਰੀਕੇ ਦੇ ਨਾਲ ਆ ਇਸ ਕੇਸ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕੂਜ਼ ਨੇ ਜੋ ਗੁਨਾਹਗਰ ਨੇ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ ਕੋਈ ਗਰੋਥ ਜਾਂ ਡੈਟਸ ਮੈਡਮ ਇੱਕ ਇੱਕ ਗੱਲ ਮੈਂ ਕਲੀਅਰਫਾਈ ਕਰਨਾ ਚਾਹੁੰਦੀ ਆ ਜੀ ਇਹਦੇ ਵਿੱਚ ਕੋਈ ਗੈਂਗਵਰ ਵਾਲਾ ਹਜੇ ਤੱਕ ਦੀ ਤਸਤੀਜ ਕੋਈ ਪਹਿਲੂ ਸਾਹਮਣੇ ਨਹੀਂ ਆਇਆ ਕਿਉਂਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਗਿਆ ਉਹਨਾਂ ਤੇ ਫਾਇਰਿੰਗ ਹੋਈ ਹੈ ਤੇ ਜਿਦਾਂ ਕਿ ਮੈਂ ਦੱਸਿਆ ਅਨਫੋਰਚਨਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਸੀ ਪੂਸਟਿਕ ਨੂੰ ਮੈਂ ਤਾਂ ਮੰਦੂਰੀ ਵੱਲੋਂ ਜਿਹੜੀ ਕੋਈ ਫਟਵਾਰ ਹੋਈ ਹੈ ਕੋਈ ਉਹ ਵੀ ਮਾਮਲਾ ਚੱਲ ਰਿਹਾ ਹੈ ਇਹ ਲੀਕ ਹੈਗਾ ਇਹ ਉਹ ਸਾਡੇ ਧਿਆਨ ਚ ਵੀ ਆਈ ਹੈ ਅਸੀਂ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਉਹ ਸਾਡੇ ਇਲਾਕੇ ਦੀ ਵੀਡੀਓ ਹੈ ਨਹੀਂ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹ ਵੀਡੀਓ ਕਿੱਥੇ ਬਣੀ ਹੈ ਜਿਸ ਏਰੀਆ ਦੇ ਵਿੱਚ ਵੀ ਬਣੀ ਹੈ ਅਗਲੀ ਕਾਰਵਾਈ ਲਈ ਸਾਡੇ ਵੱਲੋਂ ਉਹਨਾਂ ਨੂੰ ਲਿਖਿਆ ਜਾਏਗਾ ਜੋ ਹੁਣ ਤੱਕ ਦੀ ਤਫਤੀਸ਼ ਚ ਗੱਲ ਆਈ ਹੈ ਕਿ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦਾ ਇਸ ਇਨਸੀਡੈਂਟ ਨਾਲ ਰਿਲੇਸ਼ਨ ਦਿਖ ਰਿਹਾ ਹੈ ਅਮਮ ਜਿੱਦਾਂ ਤੁਸੀਂ ਆਪ ਹੀ ਦੱਸਿਆ ਕਿ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਅ ਕੁਝ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਜੋ ਗੱਲਾਂ ਸਮਝ ਆ ਰਹੀਆਂ ਨੇ ਕਿ ਇਹਨਾਂ ਦੀ ਇੱਕ ਰਾਈਵਲਰੀ ਬਣੀ ਸੀ। ਏਗਜ਼ੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ ਦੋ ਤਿੰਨ ਪਹਿਲੂ ਸਾਹਮਣੇ ਆਏ ਨੇ ਥਰੂ ਸੋਸ਼ਲ ਮੀਡੀਆ ਅਦਰਵਾਈਜ਼ ਉਹਦੇ ਤੇ ਸਾਡੀ ਡਿਟੇਲਡ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਰ ਹਰ ਪਹਿਲੂ ਨੂੰ ਵਾਚਿਆ ਜਾ ਰਿਹਾ ਇਹ ਵਾਰ ਵੀ ਚੁੱਪੀ ਗਈ ਹੈ ਜੀ ਲਵ ਦਸਵਾਲ ਨੇ ਜਮੇ ਦੇਖੋ ਜੀ ਕਾਨੂੰਨ ਨੂੰ ਆਪਣੇ ਹੱਥ ਚ ਲੈਣ ਵਾਲਾ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜਾਂਗੇ ਤੇ ਜੋ ਇਹ ਜੀ ਸੈਂਸੇਸ਼ਨਲਿਜ਼ਮ ਸਪਰੈਡ ਕਰ ਰਹੇ ਹਨ ਉਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਮੈਡਮ ਇਹਨਾਂ ਤੇ ਕੁਝ ਆ ਰਿਹਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਐਕਚੁਅਲੀ ਹਰ ਪੋਸਟ ਦੇ ਜਵਾਬੀ ਇੱਕ ਹੋਰ ਪੋਸਟ ਆ ਗਈ ਹੈ ਤਾਂ 3-4 ਪੋਸਟਾਂ 4-5 ਇਨਫੈਕਟ ਪੋਸਟਾਂ ਇਹਦੇ ਚਾਹੀਆਂ ਨੇ ਇਹਨੂੰ ਅਸੀਂ ਸਾਰਿਆਂ ਨੂੰ ਅਸੀਂ ਤਕਨੀਕੀ ਤੌਰ ਤੇ ਬਾਚਦੇ ਇਹਨਾਂ ਦੀ ਬੈਕਗ੍ਰਾਉਂਡ ਹੈ ਇਹ ਸਾਰੇ ਇਹਨਾਂ ਦੇ ਐਸੋਸੀਏਟਸ ਨੇ ਜੀ ਨਜ਼ਦੀਕੀ ਐਸੋਸੀਏਟਸ ਜਿਹੜੇ ਬੱਚੇ ਹਜੇ ਤੱਕ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸਾਡੇ ਸਾਹਮਣੇ ਨਹੀਂ ਆਇਆ ਪਰ ਅਸੀਂ ਇਹਨੂੰ ਅਗੇਨ ਸਾਰਿਆਂ ਨੂੰ ਲਿਖ ਰਹੇ ਹਾਂ ਤੇ ਇਹਦੇ ਚ ਇਹਨੂੰ ਬਾਚ ਰਹੇ ਹਾਂ ਤੇ ਹਰ ਪਹਿਲੂ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਜੇ ਤੱਕ ਸਾਡੇ ਕੋਲ ਕੋਈ ਖਬਰ ਨਹੀਂ ਕਿੰਨੀ ਬਫਾਰੀ ਕਿੰਨੀ ਮੇਰੀ ਰਾਤ ਜਿਹੜੀ ਕਰਦੀ ਕਰਦੀ ਇਹ ਸਾਰਾ ਸਾਡੇ ਬੈਲਿਸਟਿਕ ਐਕਸਪਰਟ ਆਏ ਨੇ ਜੀ ਮੌਕੇ ਤੇ ਐਫਐਸਐਲ ਐਕਸਪਰਟ ਆਏ ਨੇ ਉਹਨਾਂ ਦੀ ਰਿਪੋਰਟਾਂ ਦਾ ਅਸੀਂ ਵੇਸਟ ਵੇਟ ਕਰਾਂਗੇ ਤੇ ਐਗਜ਼ੈਕਟ ਸਾਨੂੰ ਨੰਬਰ ਹੈ ਜਿਹੜੇ ਉਹ ਸਾਡੇ ਕੋਲ ਇੱਕ ਅਨੁਮਾਨ ਹੈਗਾ ਪਰ ਐਗਜ਼ੈਕਟ ਅਨੁਮਾਨ ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕਹਿ ਸਕਾਂ ਹਾਂਜੀ ਇਹ ਇਹ ਸਾਡੇ ਧਿਆਨ ਚਾਹੀਆਂ ਗੱਲਾਂ ਸਾਰੀਆਂ ਸੋਸ਼ਲ ਮੀਡੀਆ ਪੋਸਟ ਨੂੰ ਅਸੀਂ ਦੇਖ ਰਹੇ ਹਾਂ ਤੇ ਉਹਨਾਂ ਦੀ ਅਸੀਂ ਜਿਹੜੀ ਇੱਕ ਟੈਕਨੀਕਲ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਵੀ ਉਹ ਕਿੱਥੇ ਬਣਿਆ ਨੇ ਕਦੋਂ ਬਣਿਆ ਨੇ ਉਹ ਅਸੀਂ ਕਰਦੇ ਹਾਂ ਮੈਂ ਮੈਨੂੰ ਕਿਹਾ ਹੁਣੇ ਮੈਂ ਕਹਿ ਕੇ ਹਟਿਆ ਜੀ ਕਿ ਇਹ ਜਾਂ ਇਹ ਜਿਹੜਾ ਕਾਨੂੰਨ ਨੂੰ ਹੱਥ ਲੈਣ ਆ ਲਿਆ ਤੇ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਮੈਡਮ ਮੈਕ ਮੰਡੋਰੀ ਤੇ ਵੀ ਕੋਈ ਕਾਰਵਾਈ ਕੀਤੀ ਜਾਵੇਗੀ ਕਿਉਂਕਿ ਸੋਸ਼ਲ ਮੀਡੀਆ ਤੇ ਭੜਕਾਇਆ ਜਾਂਦਾ ਐਕਚੁਅਲੀ ਉਹਦੇ ਵੱਲੋਂ ਵੀਡੀਓ ਪਾ ਕੇ ਦੇਖੋ ਜੀ ਸਾਡਾ ਸਾਡਾ ਜਿਹੜਾ ਕੇਸ ਹੈ ਸਾਡਾ ਮਰਡਰ ਕੇਸ ਤੇ ਮਹਿਕ ਪੰਡੋਰੀ ਜਿਹੜਾ ਹੈਗਾ ਜੇ ਉਹਦਾ ਕੋਈ ਰੋਲ ਇਸ ਕੇਸ ਦੇ ਵਿੱਚ ਆਉਂਦਾ ਤਾਂ ਉਹਨੂੰ ਬਾਚਾਂਗੇ ਪਰ ਸਾਡਾ ਜਿਹੜੇ ਕੇਸ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜਿਹੜੀ ਕੱਲ ਦੀ ਵਾਰਦਾਤ ਹੈ ਉਹ ਮਰਡਰ ਕੇਸ ਦੀ ਹੈ ਤਾਂ ਉਹਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਉਹਦੀ ਤਫਤੀਸ਼ ਹੈ ਜਿਹੜੀ ਅਸੀਂ ਹੁਣ ਇਸ ਹਿਸਾਬ ਨਾਲ ਕਰ ਰਹੇ ਹਾਂ ਥੈਂਕ ਯੂ